ਪੜ੍ਹ ਬਣੀਏ ਵੱਡੇ ਅਫਸਰ, ਆਈਏਐਸ ਆਈਪੀਐਸ ਬਣੀਏ, ਆਈਏਐਸ ਆਈਪੀਐਸ ਬਣੀਏ, ਕੁੜੀਆਂ ਨਹੀਂਓ ਘੱਟ ਕਿਸੇ ਤੋਂ, ਆਓ ਸਾਬਿਤ ਕਰੀਏ, ਆਓ ਸਾਬਿਤ ਕਰੀਏ।
ਮੰਮੀ ਮੰਮੀ ਆ ਝਾੜੂ ਨੂੰ ਛੱਡੋ, ਪਹਿਲਾਂ ਮੇਰੀ ਗੱਲ ਸੁਣ ਲਓ।
ਹਾਂ ਦੱਸ ਪੁੱਤ।
ਮੰਮੀ, ਮੇਰੀ ਬਾਰ੍ਹਵੀਂ ਕਲਾਸ ਤਾਂ ਪੂਰੀ ਹੋ ਗਈ ਆ, ਹੁਣ ਮੈਂ ਅੱਗੇ ਪੜ੍ਹਨਾ ਚਾਹੁੰਦੀ ਆ ਤੇ ਜਿਹੜੇ ਮੇਰੇ ਸੁਪਨੇ ਨੇ ਉਹਨਾਂ ਨੂੰ ਪੂਰੇ ਕਰਨਾ ਚਾਹੁੰਦੀ ਆ। ਤੁਸੀਂ ਪਾਪਾ ਨਾਲ ਗੱਲ ਕਰ ਲਓ ਨਾ।
ਤੈਨੂੰ ਪਤਾ ਤਾਂ ਹੈ ਪੁੱਤ ਤੇਰੇ ਪਿਓ ਦਾ, ਤੇਰੇ ਪਿਓ ਨਾਲ ਮੈਂ ਕਿਵੇਂ ਗੱਲ ਕਰਾਂ? ਤੈਨੂੰ ਆਪਣੇ ਘਰ ਦੇ ਹਾਲਾਤਾਂ ਦਾ ਨਹੀਂ ਪਤਾ?
ਹਾਂਜੀ ਹਾਂਜੀ, ਉਹ ਤਾਂ ਮੈਨੂੰ ਪਤਾ ਨੇ।
ਤੈਨੂੰ ਪਤਾ ਆਪਣੇ ਘਰ ਦਾ ਗੁਜ਼ਾਰਾ ਮਸਾਂ ਪੂਰਾ ਹੁੰਦਾ ਏ, ਘਰ ਦਾ ਖਰਚ ਹੀ ਮਸਾਂ ਪੂਰਾ ਹੁੰਦਾ ਏ। ਉੱਤੋਂ ਤੇਰਾ ਪਿਓ ਜਿਹੜੀ ਦਿਹਾੜੀ ਲਾਉਂਦਾ ਸਾਰੇ ਪੈਸੇ ਨਸ਼ੇ 'ਚ ਖਰਾਬ ਕਰ ਦਿੰਦਾ ਏ। ਉੱਤੋਂ ਮੈਂ ਦੋ ਧੀਆਂ ਇੱਕ ਪੁੱਤ ਦੀ ਮਾਂ ਏ, ਗੱਡੇ ਜਿੱਡੀ ਕਬੀਲਦਾਰੀ ਆ, ਘਰ ਦਾ ਖਰਚ ਕਿਵੇਂ ਪੂਰਾ ਕਰਾਂ ਮੈਂ?
ਮੰਮੀ ਮੰਮੀ ਪਲੀਜ਼ ਕਰ ਲਓ ਨਾ ਪਾਪਾ ਨਾਲ ਗੱਲ।
ਚੱਲ ਕਰਦੀ ਆ ਫਿਰ ਤੇਰੇ ਪਿਓ ਨਾਲ ਗੱਲ ਮੈਂ।
ਉਹ ਨਾ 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 ਕੁੜੀਏ, ਪੜ੍ਹਾਈਆਂ 'ਚ ਕੀ ਰੱਖਿਆ, ਆਪਾਂ ਤੈਨੂੰ ਆਈਲੈਟ ਦਾ ਪੇਪਰ ਦਿਵਾਉਣੇ ਆ, ਪੇਪਰ ਦਵਾ ਕੇ ਭੇਜਦੇ ਕੈਨੇਡੇ। ਕਿਉਂ ਬੇਬੇ ਜੀ, ਤੁਹਾਡੀ ਕੀ ਰਾਇ, ਭੇਜੀਏ ਭੈਣ ਨੂੰ ਕੈਨੇਡੇ?
ਵੇ ਤੂੰ ਤਾਂ ਕਹਿਣਾ ਏ ਭੈਣ ਨੂੰ ਕੈਨੇਡੇ ਭੇਜਣਾ ਏ, ਕੁੜੀ ਤਾਂ ਆਪਣੀ ਅੱਗੇ ਪੜ੍ਹਨਾ ਚਾਹੁੰਦੀ ਆ।
ਉਹ ਬੇਬੇ ਜੀ, ਆਪਣਾ ਸਾਰਾ ਪਰਿਵਾਰ ਤਰ ਜਾਊਗਾ।
ਵੇ ਤੇਰੇ ਪਿਓ ਦੀ ਵੀ ਕੋਈ ਰਾਇ ਸਲਾਹ ਲੈ ਲਈਏ, ਉਹ ਕੀ ਕਹਿੰਦਾ ਏ?
ਠੀਕ ਠੀਕ ਹੈ ਬੇਬੇ ਜੀ। ਬਾਪੂ ਜੀ, ਤੁਹਾਡੇ ਨਾਲ ਇੱਕ ਰਾਇ ਸਲਾਹ ਕਰਨੀ ਸੀ।
ਹਾਂ ਦੱਸ ਪੁੱਤ, ਕੀ ਰੈਸਲਾ ਕਰਨੀ ਆ?
ਮੈਂ ਕਹਿੰਦਾ ਆਪਾਂ ਭੈਣ ਨੂੰ ਆਈਲੈਟ ਦਾ ਪੇਪਰ ਦਵਾ ਕੇ ਕੈਨੇਡੇ ਨਾ ਭੇਜ ਦਈਏ।
ਓਏ ਨਾ ਨਾ, ਕੈਨੇਡਾ ਕਨੂਡਾ ਚ ਕੀ ਰੱਖਿਆ, ਨਾ ਆਪਾਂ ਨੂੰ ਆਈਲੈਟ ਦਾ ਪੇਪਰ ਦਵਾਈਏ।
ਉਹ ਚੰਗਾ ਬਾਪੂ, ਕਰ ਲਾ ਮੈਂ।
ਜੀ ਸੁਣਦੇ ਹੋ?
ਹਾਂ ਦੱਸ, ਕੀ ਸੁਣਾਉਣੀ ਆ?
ਕੁੜੀ ਆਪਣੀ ਅੱਗੇ ਪੜ੍ਹਨਾ ਚਾਹੁੰਦੀ ਆ।
ਓਏ ਨਾ ਨਾ, ਕੀ ਰੱਖਿਆ ਪੜਾਈਆਂ ਪੜੂਈਆਂ ਚ, ਆਪਾਂ ਨੀ ਪੜਾਉਣਾ ਪੜੂਣਾ ਹੈਗਾ ਗਾ, ਆਪਾਂ ਤਾਂ ਇਹਦੇ ਹੱਥ ਪੀਲੇ ਕਰਾਂਗੇ। ਆ ਕਰਦਾ ਮੈਂ ਬਚਨੇ ਨਾਲ ਗੱਲ, ਕੋਈ ਨਾ ਚੰਗਾ ਜਿਹਾ ਰਿਸ਼ਤਾ ਲੱਭੂ, ਇਹਦਾ ਵਿਆਹ ਕਰਾਂਗੇ ਆਪਾਂ।
ਨਹੀਂ ਜੀ, ਆਪਾਂ ਕੁੜੀ ਦਾ ਵਿਆਹ ਨਹੀਂ ਕਰਨਾ ਹਜੇ, ਕੁੜੀ ਆਪਣੀ ਨਿਆਣੀ ਆ, ਛੋਟੀ ਆ, ਆਪਾਂ ਵੀ ਲੋਕਾਂ ਦੀਆਂ ਕੁੜੀਆਂ ਵਾਂਗ ਆਪਣੀ ਕੁੜੀ ਨੂੰ ਅੱਗੇ ਪੜਾਉਣਾਗਾ।
ਓ ਤੈਨੂੰ ਸੁਣਿਆ ਨੀ, ਤੂੰ ਜਾ ਕੇ ਕੰਮ ਕਰ ਲੈ, ਤੂੰ ਬਾਹਲਾ ਨਾ ਬੋਲਿਆ ਕਰ।
ਚੱਲ ਫਿਰ ਤੁਹਾਡੀ ਮਰਜ਼ੀ।
ਨਾ ਨਾ ਪਾਪਾ, ਮੈਂ ਨਹੀਂ ਕਰਾਉਣਾ ਹਜੇ ਵਿਆਹ, ਮੈਂ ਤਾਂ ਅੱਗੇ ਪੜ੍ਹਨਾ ਚਾਹੁੰਦੀ ਆ ਤੇ ਜਿਹੜਾ ਮੇਰਾ ਸੁਪਨਾ ਨਾ ਉਹਨੂੰ ਪੂਰਾ ਕਰਕੇ ਕੋਈ ਵੱਡਾ ਅਫਸਰ ਬਣ ਕੇ ਤੁਹਾਡੀ ਕਬੀਲਦਾਰੀ ਨੂੰ ਆਪਣੇ ਸਿਰ ਚੁੱਕਣਾ ਚਾਹੁੰਦੀ ਆ। ਆ ਬਚਨੇ ਅੰਕਲ ਦੀ ਕੁੜੀ ਨੂੰ ਦੇਖ ਲਓ, ਬੀਕਾਮ ਕਰਕੇ ਬੈਂਕ ਵਿੱਚ ਜੌਬ ਕਰਦੀ ਹੈ, ਹੁਣ ਸਾਰੀ ਬਚਨੇ ਅੰਕਲ ਦੀ ਕਬੀਲਦਾਰੀ ਉਹ ਆਪਣੇ ਸਿਰ ਚੁੱਕਦੀ ਹੈ। ਉਸੇ ਤਰ੍ਹਾਂ ਮੈਂ ਵੀ ਵੱਡਾ ਅਫਸਰ ਬਣ ਕੇ ਤੁਹਾਡੀਆਂ ਜ਼ਿੰਮੇਵਾਰੀਆਂ ਆਪਣੇ ਸਿਰ ਚੁੱਕਣਾ ਚਾਹੁੰਦੀ ਆ।
ਓਏ ਨਾ ਨਾ ਕੁੜੀਏ, ਜਾ ਕੇ ਘਰ ਦੇ ਕੰਮ ਕਰ ਲੈ, ਨਹੀਂ ਰੱਖਣਾ।
ਮੈਂ ਤਾਂ ਪੜ੍ਹਨਾ ਪੜ੍ਹਨਾ ਪੜ੍ਹਨਾ।
ਆ ਤੈਨੂੰ ਸੁਣਿਆ ਨੀ, ਜਾ ਕੇ ਘਰ ਦਾ ਕੰਮ ਕਰ ਲੈ।
ਉਹ ਬਾਪੂ ਜੀ, ਕਿਉਂ ਰਵਾਇਆ ਭੈਣ ਨੂੰ? ਇੱਕ ਆਈਲੈਟ ਦਾ ਪੇਪਰ ਹੀ ਤਾਂ ਦਵਾਉਣਾ ਸੀ, ਪੇਪਰ ਦਵਾ ਕੇ ਕੈਨੇਡੇ ਭੇਜ ਦਿੰਦੇ।
ਤੈਨੂੰ ਬਾਹਲਾ ਓਏ ਤੈਨੂੰ ਬਾਹਲਾ ਪਤਾ।
ਉਹ ਮਕਾਨ ਦੱਸਿਆ ਕਰ ਰਹੀ ਆ।
ਓਏ ਹਾਂ ਹਾਂ ਬਾਈ, ਘਰੀਂ ਆ ਜਾ ਲੰਘਿਆ।
ਓ ਬਾਈ, ਮੈਨੂੰ ਦੋ ਸੌ ਰੁਪਏ ਦੀ ਲੋੜ ਸੀ ਯਾਰ।
ਓਏ ਤੂੰ ਪਤੰਦਰਾ ਦੋ ਸੌ ਰੁਪਿਆ ਦੱਸ ਕੀ ਕਰਨਾਗਾ?
ਓ ਯਾਰ, ਤੈਨੂੰ ਪਤਾ ਤਾਂ ਹੈਗਾ ਮੇਰਾ।
ਓ ਬਾਪੂ ਜੀ, ਇਹਨੂੰ ਛੱਡੋ ਅਮਲੀ ਨੂੰ, ਪਹਿਲਾਂ ਮੈਨੂੰ ਦੱਸ ਦਿਓ ਭੈਣ ਨੂੰ ਕਿਉਂ ਰਵਾਇਆ? ਮੇਰੀ ਗੱਲ ਮੰਨ ਲਓ, ਭੈਣ ਨੂੰ ਪੇਪਰ ਦਵਾ ਦਿਓ ਆਈਲੈਟ ਦਾ।
ਓਏ ਨਾ ਕਰਾਓ ਲੜੋ ਲੜੋ, ਉਹ ਕੁਛ ਨਹੀਂ ਰੱਖਿਆ ਇਹਦੇ ਚ। ਆ ਟਰੂਡੋ ਵੀ ਹੱਥ ਖੜੇ ਕਰਾ ਗਿਆ। ਆ ਸਕੂਲਾਂ ਕਾਲਜਾਂ ਚ ਦੇਖ ਲਓ, ਇੰਨੀਆਂ ਇੰਨੀਆਂ ਫੀਸਾਂ ਵਧਾਈਆਂ ਪਈਆਂ ਨੇ। ਆ ਜਿਹੜੇ ਬਾਹਰ ਜਾਂਦੇ ਨੇ, ਸੜਕਾਂ ਤੇ ਰੁਲੇ ਫਿਰਦੇ ਨੇ। ਆ ਬਰਨਾਲੇ ਖਬਰ ਆਈ ਸੀ, ਕਹਿੰਦੇ ਮੁੰਡਾ ਬਾਹਰ ਗਿਆ ਸੀ, ਟੈਨਸ਼ਨ ਲੈ ਕੇ ਮਰ ਗਿਆ, ਤੇ ਇੱਧਰ ਮਾਂ ਪਿਓ ਉਹ ਟੈਨਸ਼ਨਾਂ ਲੈ ਲੈ ਮਰੀ ਜਾਂਦੇ ਆ। ਕੁਝ ਨਹੀਂ ਰੱਖਿਆ ਬਾਈ ਬਾਹਰ ਜਾਣ ਚ, ਇੱਧਰ ਹੀ ਰਹੋ।
ਉਹ ਚੱਲ ਚੱਲ ਅਮਲੀਆ। ਆ ਬਾਪੂ ਜੀ ਅਮਲੀ ਵੀ ਸਹੀ ਨਹੀਂ ਕਹਿ ਕੇ ਭੈਣ ਨੂੰ ਇੱਥੇ ਹੀ ਪੜਾ ਲੈਨੇ ਆ।
ਓ ਚੱਲ ਕੋਈ ਨਾ, ਜਾ ਕੇ ਤੂੰ ਆਦਾ ਕੰਮ ਕਰ।
ਚੰਗਾ ਬਾਪੂ।
ਓ ਭਗਵਾਨੇ, ਮੈਂ ਮਾੜਾ ਜਿਹਾ ਸੱਥ 'ਚ ਜਾ ਕੇ ਆਉਣਾ ਗਾ।
ਠੀਕ ਹੈ ਜੀ।
ਹਾਂ ਵੀ ਮਕਾਨ ਦੱਸਿਆ, ਕੀ ਹਾਲ ਚਾਲ ਬਾਈ ਤੇਰਾ?
ਓਏ ਬਾਈ ਵਧੀਆ ਵਧੀਆ, ਤੂੰ ਸੁਣਾ ਤੇਰਾ ਕੀ ਹਾਲ ਚਾਲ ਆ?
ਬਸ ਬਾਈ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਓਏ ਬਾਈ ਤੂੰ ਕਿਵੇਂ ਅੱਜ ਇੱਧਰ ਨੂੰ ਗੇੜਾ ਮਾਰਿਆ?
ਬਾਈ ਕੰਮ ਆਇਆ ਸੀ, ਮੈਂ ਸੋਚਿਆ ਗੇੜਾ ਨਹੀਂ ਲੱਗਿਆ, ਕਿੰਨਾ ਟਾਈਮ ਹੋ ਗਿਆ, ਹਾਲ ਚਾਲ ਪੁੱਛ ਲਈਏ।
ਹਾਂ ਬਾਈ ਇਹ ਤਾਂ ਹੈਗਾ। ਹੋਰ ਦੱਸ ਬਾਈ, ਘਰ ਪਰਿਵਾਰ ਸਭ ਠੀਕ ਆ?
ਸਭ ਵਧੀਆ ਬਾਈ, ਚੜ੍ਹਦੀ ਕਲਾ। ਤੂੰ ਸੁਣਾ, ਕੀ ਕਰਦੀ ਅੱਜ ਕੱਲ ਕੁੜੀ ਆਪਣੀ?
ਓਏ ਬਾਈ ਕੁਛ ਨਹੀਂ ਆ, ਬਾਰਾਂ ਕਰ ਲੀਆਂ, ਕਹਿੰਦੀ ਮੈਂ ਗਾਹਾਂ ਪੜਨਾ। ਓ ਬਾਈ ਯਾਰ ਤੈਨੂੰ ਤਾਂ ਪਤਾ ਹੀ ਆ ਹੁਣ ਮੇਰੇ ਘਰ ਦੀ ਕਬੀਲਦਾਰੀ ਦਾ, ਜਿੰਨੇ ਕ ਮੈਂ ਕਮਾਉਣਾ ਉਹਨੇ ਕੁ ਨਾਲ ਘਰ ਦਾ ਗੁਜ਼ਾਰਾ ਮਸਾਂ ਹੁੰਦਾਗਾ।
ਬਾਈ ਤੈਨੂੰ ਇੰਨਾ ਨਹੀਂ ਪਤਾ, ਆਪਣੇ ਪਿੰਡ ਗਹਿਲਾਂ ਕੁੜੀਆਂ ਦਾ ਕਾਲਜ ਆ, ਕਾਲਜ।
ਕੀ ਬਾਈ? ਅੱਛਾ ਬਾਈ ਜੀ। ਨਾ ਬਾਈ ਮੈਨੂੰ ਨਹੀਂ ਪਤਾ ਪੁਤਾ ਹੈਗਾ।
ਹਾਂਜੀ। ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਵੱਲੋਂ ਚਲਾਇਆ ਜਾ ਰਿਹਾ।
ਅੱਛਾ ਬਾਈ।
ਹਾਂਜੀ, ਜਿੱਥੇ ਕਿ ਅੰਮ੍ਰਿਤਧਾਰੀ ਕੁੜੀਆਂ ਦੀ ਅੱਧ ਤੋਂ ਵੱਧ ਫੀਸ ਮਾਫ ਆ।
ਠੀਕ ਆ। ਹੈ ਬਾਈ?
ਹੋਰ ਜੀ, ਉੱਤੋਂ ਦੀ ਹੁਨਰਮੰਦ ਕੁੜੀਆਂ ਨੂੰ ਵਜ਼ੀਫੇ ਮਿਲਦੇ ਆ ਉੱਥੇ, ਵਜ਼ੀਫੇ।
ਠੀਕ ਆ ਬਾਈ, ਕੋਈ ਨਾ।
ਹਾਂਜੀ।
ਹਾਂਜੀ ਹਾਂਜੀ ਅੰਕਲ ਜੀ, ਆ ਅੰਕਲ ਜਮਾਂ ਸੱਚ ਕਹਿੰਦੇ ਨੇ। ਮੈਂ ਵੀ ਉਹੀ ਕਾਲਜ 'ਚ ਪੜ੍ਹ ਕੇ ਅੱਜ ਵੱਡੇ ਅਹੁਦੇ ਤੇ ਲੱਗੀ ਖੜੀ ਆ। ਤੁਸੀਂ ਵੀ ਆਪਦੀ ਕੁੜੀ ਦਾ ਮਾਤਾ ਸਾਹਿਬ ਕੌਰ ਗਰਲਜ਼ ਕਾਲਜ, ਜੋ ਕਿ ਗਹਿਣਾ ਵਿੱਚ ਹੈ, ਉੱਥੇ ਜਾ ਕੇ ਐਡਮਿਸ਼ਨ ਕਰਾ ਕੇ ਆਓ। ਇਹ ਅੰਕਲ ਜਮਾਂ ਸੱਚ ਕਹਿੰਦੇ ਨੇ।
ਓਏ ਬਾਈ ਯਾਰ ਆਹ ਕਿੰਨਾਂ ਦੀ ਕੁੜੀ ਸੀਗੀ?
ਬਾਈ ਤੂੰ ਇਹਨੂੰ ਨਹੀਂ ਜਾਣਦਾ?
ਓਏ ਨਾ ਨਾ, ਮੈਂ ਕਿੱਥੇ ਜਾਣਦਾ ਇਹਨੂੰ।
ਬਾਈ ਇਹ ਉਹੀ ਵੀਰਾ ਆਟੋ ਵਾਲੇ ਦੀ ਕੁੜੀ।
ਓਏ ਵੀਰਾ ਉਹੀ ਜਿਹੜਾ ਸ- ਅੱਡੇ ਤੇ ਖੜਾ ਹੁੰਦਾ, ਸਵਾਰੀ ਨੂੰ ਕਹਿੰਦਾ ਹੁੰਦਾ ਚੜ ਜਾਓ ਚੜ ਜਾਓ, ਉਹਦੀ ਕੁੜੀ ਆ ਇਹ?
ਹਾਂਜੀ ਬਾਈ, ਉਹਦੀ ਕੁੜੀ ਆ ਗਈ।
ਅੱਛਾ ਠੀਕ ਆ।
ਅਗਲੀ ਦੇਖ ਲੈ, ਕਾਲਾ ਕੋਟ ਪਾ ਕੇ ਜੱਜ ਬਣੀ ਬੈਠੀ ਆ ਹੁਣ।
ਕਾਲਾ ਕੋਟ ਪਾ ਕੇ ਜੱਜ ਬਣ ਗਈ। ਓ ਬਾਈ ਉਹਨਾਂ ਕੋਲ ਇੰਨੇ ਪੈਸੇ ਕਿਵੇਂ ਆਏ?
ਹਾਂਜੀ। ਬਾਈ ਤੈਨੂੰ ਇਹ ਵੀ ਨਹੀਂ ਪਤਾ?
ਓਏ ਨਾ ਯਾਰ ਮੈਨੂੰ ਨਹੀਂ ਪਤਾ ਪੁਤਾ।
ਬਾਈ ਪਿਛਲੇ ਸਾਲ ਉਹਨੇ ਨਿਸ਼ਚੈ ਅਕੈਡਮੀ 'ਚ ਐਡਮਿਸ਼ਨ ਕਰਾਈ ਸੀ।
ਨਿਸ਼ਚੈ ਅਕੈਡਮੀ ਬਾਈ, ਇਹ ਕਿਹੜੀ ਅਕੈਡਮੀ ਆ ਬਾਈ?
ਹਾਂਜੀ, ਇਹ ਵੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਵੱਲੋਂ ਚਲਾਈ ਜਾ ਰਹੀ ਆ।
ਅੱਛਾ ਬਾਈ ਠੀਕ ਆ।
ਹਾਂਜੀ, ਜਿੱਥੇ ਕਿ ਸਾਰਾ ਖਰਚਾ ਉਹਨਾਂ ਦਾ, ਜਿੰਨਾ ਚਿਕਰ ਜਵਾਕ ਆਈ ਪੀ ਐਸ ਆਫੀਸਰ ਜਾਂ ਜੱਜ, ਵਕੀਲ, ਜਿੰਨਾ ਚਿਕਰ ਸਰਕਾਰੀ ਜੌਬ ਨਹੀਂ ਮਿਲਦੀ, ਉਨਾ ਟਾਈਮ ਉਹਨਾਂ ਦੀ ਜ਼ਿੰਮੇਵਾਰੀ ਆ ਸਾਰੀ।
ਅੱਛਾ ਬਾਈ।
ਹਾਂਜੀ, ਉੱਤੋਂ ਦੀ ਬਾਈ ਉੱਥੇ ਰਹਿਣ ਸਹਿਣ, ਖਾਣ ਪੀਣ ਦਾ ਵੀ ਸਾਰਾ ਖਰਚਾ ਮਾਫ ਆ।
ਠੀਕ ਆ। ਅੱਛਾ ਬਾਈ।
ਹਾਂਜੀ, ਸਾਰੀ ਉਹ ਜ਼ਿੰਮੇਵਾਰੀ ਚੱਕਦੇ ਆ।
ਠੀਕ ਆ ਬਾਈ, ਕੋਈ ਨਾ।
ਹਾਂਜੀ ਬਾਈ, ਕੱਲ ਚੱਲਦੇ ਆ ਆਪਾਂ, ਐਡਮਿਸ਼ਨ ਕਰਾ ਕੇ ਆਉਣੇ ਆ ਕੁੜੀ ਦੀ।
ਓਏ ਕੋਈ ਨਾ ਬਾਈ, ਮੈਂ ਘਰੇ ਗੱਲ ਕਰ ਦਾਂਗਾ।
ਬਾਈ ਕਰ ਲਾ ਫਿਰ, ਮੈਨੂੰ ਦੱਸੀ।
ਠੀਕ ਆ ਬਾਈ, ਚੰਗਾ।
ਚੱਲ ਬਾਈ।
ਆ ਭਗਵਾਨ ਨੇ ਮੇਰੀ ਗੱਲ ਸੁਣੀ ਮਾੜੀ ਜੀ?
ਹਾਂਜੀ, ਦੱਸੋ।
ਅੱਜ ਮੈਨੂੰ ਬਚਨਾ ਮਿਲਿਆ ਸੀਗਾ।
ਕੀ ਕਹਿੰਦਾ ਸੀ ਫਿਰ ਉਹ?
ਉਹ ਕਹਿੰਦਾ ਕੁੜੀ ਨੂੰ ਗਾਹਾਂ ਪੜਾ ਲਓ।
ਫਿਰ ਤੁਹਾਡੀ ਕੀ ਸਲਾਹ ਏ?
ਮੈਂ ਵੀ ਐਂ ਸੋਚਦਾ ਵੀ ਗਾਹਾਂ ਪੜਾ ਲੈਨੇ ਆ। ਕੁੜੀ ਹੈ ਕਿੱਥੇ ਹੈਗੀ?
ਉਹ ਘਰ ਦੇ ਕੰਮ ਕਰੀ ਜਾਂਦੀ ਆ।
ਅੱਛਾ।
ਓਏ ਪੁੱਤ, ਤੂੰ ਆ ਛੱਡ ਝਾੜੂ ਝੂੜੂ, ਆਪਾਂ ਤਾਂ ਤੈਨੂੰ ਪੜ੍ਹਾ ਕੇ ਵੱਡਾ ਅਫਸਰ ਬਣਾਵਾਂਗੇ। ਲੈ ਫੜ ਤੂੰ।
ਆ ਬਾਪੂ ਜੀ, ਭੈਣ ਇੱਥੇ ਪੜੂਗੀ?
ਓਏ ਹਾਂ ਹਾਂ ਪੁੱਤ, ਇੱਥੇ ਹੀ ਪੜ੍ਹਾਵਾਂਗੇ।
ਆ ਕੈਨੇਡੇ ਨਹੀਂ ਜਾਂਦੀ ਹੈਗੀ?
ਓਏ ਨਾ ਨਾ, ਕੈਨੇਡਾ ਕਨੂਡਾ ਨਹੀਂ ਤੋਰਨਾ ਹੈਗਾਗਾ।
ਉਹ ਲੱਗਦਾ ਬਾਪੂ ਨੂੰ ਭਜਨੀ ਅੰਕਲ ਦੀ ਗੱਲ ਫਿੱਟ ਆ ਗਈ।
ਮੰਮੀ, ਮੰਮੀ, ਪਾਪਾ ਮੰਨ ਗਏ।
ਚੰਗਾ ਪੁੱਤ, ਤੇਰੇ ਪਿਓ ਨੂੰ ਵੀ ਕੋਈ ਚੰਗੀ ਗੱਲ ਸਿੱਖ ਜੂ, ਪੂਰਾ ਗਿਆਨ ਆਜੂ ਉਹਨੂੰ।
ਨਾ ਤੂੰ ਮੈਨੂੰ ਊਂ ਹੀ ਜਾਣਦੀ ਆ ਹਨਾ।
ਹੋਰ ਫਿਰ।
ਕੁਝ ਸਾਲਾਂ ਬਾਅਦ।
ਆ ਭਗਵਾਨ, ਮੈਂ ਮਾੜਾ ਜਿਹਾ ਬਚਨੇ ਕੋਲ ਜਾ ਕੇ ਉਹਨਾਂ ਨੂੰ ਵਧਾਈਆਂ ਦੇ ਕੇ ਉਹਨਾਂ ਨਾਲੇ।
ਠੀਕ ਹੈ ਜੀ, ਜਾ ਆਇਓ।
ਠੀਕ ਆ, ਠੀਕ ਆ। ਓਏ ਬਾਈ ਬਚਨ ਸਿਆਂ, ਕਰੀਆਂ?
ਹਾਂ ਬਾਈ, ਘਰੇ ਹੀ ਆ, ਘਰੇ ਹੀ ਆ, ਆ ਜਾ ਅੱਗੇ ਆ ਜਾ।
ਹੋਰ ਸੁਣਾ ਬਾਈ, ਕੀ ਹਾਲ ਚਾਲ ਨੇ?
ਬਾਈ ਵਧੀਆ ਵਧੀਆ, ਬੈਠ ਬਾਈ, ਤੂੰ ਪਹਿਲਾਂ ਬੈਠ।
ਓਏ ਬਾਈ, ਮੈਂ ਤਾਂ ਤੈਨੂੰ ਵਧਾਈਆਂ ਦੇਣ ਆਇਆਗਾ ਬਾਈ।
ਕਾਹਦੀਆਂ ਵਧਾਈਆਂ ਬਾਈ ਮੈਨੂੰ?
ਓਏ ਬਾਈ, ਜਿਹੜੀ ਤੂੰ ਮੈਨੂੰ ਉਹਦੇ ਨਾਲ ਗੱਲ ਦੱਸੀ ਸੀ ਨਾ, ਮੇਰੀ ਕੁੜੀ ਪੜ੍ਹ ਲਿਖ ਕੇ ਵੱਡਾ ਅਫਸਰ ਬਣ ਗਈ, ਜੱਜ ਉਹ ਵੀ ਨਾਲੇ।
ਹਾਂਜੀ। ਲੈ ਬਾਈ, ਵਧਾਈਆਂ ਤੈਨੂੰ।
ਤੈਨੂੰ ਬਾਈ ਬਹੁਤ ਬਹੁਤ, ਬਾਈ ਮੈਂ ਤਾਂ ਤੇਰਾ ਸੱਚੀ ਧੰਨਵਾਦ ਕਰਦਾ ਬਹੁਤ।
ਬਾਈ ਮੇਰਾ ਕਾਹਦਾ ਧੰਨਵਾਦ? ਤੂੰ ਧੰਨਵਾਦ ਕਰਨਾ ਸਕੱਤਰ ਸਾਹਿਬ ਦਾ ਕਰ, ਪ੍ਰਧਾਨ ਸਾਹਿਬ ਦਾ ਕਰ, ਜਿਨ੍ਹਾਂ ਦੀ ਉੱਚੀ ਸੋਚ ਕਰਕੇ ਗਰੀਬ ਘਰ ਦੀਆਂ ਕੁੜੀਆਂ ਕੁਝ ਬਣ ਲਿਖ ਸਕੀਆਂ।
ਹਾਂ ਬਾਈ। ਹਾਂ ਬਾਈ, ਇਹ ਤਾਂ ਹੈ।
ਹਾਂਜੀ, ਚਲੋ ਮਿਲਦੇ ਆਂ ਫਿਰ।
ਚਲ ਠੀਕ ਆ ਬਾਈ ਫਿਰ।
ਠੀਕ ਆ ਬਾਈ।
ਇਹ ਧਰਤੀ ਹੈ ਹਰਿਆਵਲੀ, ਇਹਦੇ ਆਬ ਨੇ ਬੜੇ ਕਮਾਲ। ਸਾਡੇ ਹਿੱਸੇ ਆ ਗਈ, ਸਾਡੇ ਹਿੱਸੇ ਆ ਗਈ, ਆਪਾਂ ਕਰੀਏ ਇਹਦੀ ਸੰਭਾਲ। ਸਭ ਲਾਹਣਤਾਂ ਲਾ ਕੇ ਛੱਡ ਦਈਏ, ਸਭ ਲਾਹਣਤਾਂ ਲਾ ਕੇ ਛੱਡ ਦਈਏ, ਜੋ ਵੀ ਜੁੜ ਗਈਆਂ ਇਹਦੇ ਨਾਲ। ਕਿਉਂ ਨਿੱਕੀ ਉਮਰੇ ਕੁੜੀਆਂ ਵਿਆਹ ਰਹੇ, ਨਿੱਕੀ ਉਮਰੇ ਕੁੜੀਆਂ ਵਿਆਹ ਰਹੇ, ਆਪਾਂ ਕਰੀਏ ਇਹ ਵਿਚਾਰ। ਉੱਚੀ ਸਿੱਖਿਆ ਬੱਚੇ ਛੱਡ ਰਹੇ, ਕਿਸ ਕਿਸਮ ਦਾ ਇਹ ਵਪਾਰ। ਇਹ ਕੱਲਾ ਕੋਈ ਗੀਤ ਨਹੀਂ, ਇਹ ਕੱਲਾ ਕੋਈ ਗੀਤ ਨਹੀਂ, ਹੈ ਆਪੇ ਆਪੇ ਨੂੰ ਵੰਗਾਰ, ਹੈ ਆਪੇ ਆਪੇ ਨੂੰ ਵੰਗਾਰ। ਆਓ ਦੁੱਖਾਂ ਦੇ ਇਸ ਦੌਰ ਚੋਂ, ਆਓ ਦੁੱਖਾਂ ਦੇ ਇਸ ਦੌਰ ਚੋਂ, ਲਈਏ ਸੁੱਖਾਂ ਨੂੰ ਨਤਾਰ, ਲਈਏ ਸੁੱਖਾਂ ਨੂੰ ਨਤਾਰ, ਉਹ ਲਈਏ ਸੁੱਖਾਂ ਨੂੰ ਨਤਾਰ। ਧੰਨਵਾਦ ਜੀ।